ਅੱਜ ਇਹ ਪੰਜਾਬ ਦੇ ਵਿੱਚ ਪ੍ਰਦਰਸ਼ਨ ਨਹੀਂ ਹੋ ਰਿਹਾ, ਇਹ ਸਮੁੱਚੇ ਭਾਰਤ ਦੇ ਵਿੱਚ ਹੋ ਰਿਹਾ। ਐਸਕੇਐਮ ਦੇ ਸੱਦੇ ਉੱਤੇ, ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਉੱਤੇ ਸਮੁੱਚੇ ਭਾਰਤ ਦੇ ਵਿੱਚ ਜਿਹੜਾ ਡਬਲਯੂ ਟੀ ਓ ਹੈ, ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਜਿਹੜਾ ਨੀਤੀਆਂ ਤੈਅ ਕਰਦਾ, ਕਿਸਾਨ ਮਾਰੂ ਨੀਤੀਆਂ ਤੈਅ ਕਰਦਾ, ਤੇ ਭਾਰਤ ਸਰਕਾਰ ਨਾਲ ਉਹਦਾ ਐਗਰੀਮੈਂਟ ਹੈ, ਜਿਹਦੇ ਕਰਕੇ ਭਾਰਤ ਸਰਕਾਰ ਉਹਨਾਂ ਮੁਤਾਬਕ ਚੱਲਦੀ ਹੈ। ਸੋ ਅੱਜ ਵੀਟੀਓ ਦੀ ਸਾਊਦੀ ਅਰਬ ਦੇ ਵਿੱਚ ਛੱਬੀ, ਸਤਾਈ, ਅਠਾਈ ਤਿੰਨ ਦਿਨ ਦੀ ਮੀਟਿੰਗ ਹੈ। ਉਸ ਮੀਟਿੰਗ ਨੂੰ ਦੇਖਦੇ ਹੋਏ ਐਸਕੇਐਮ ਵੱਲੋਂ ਇਹ ਸੱਦਾ ਦਿੱਤਾ ਕਿ ਪੂਰੇ ਭਾਰਤ ਦੇ ਵਿੱਚ ਕਿ ਅੱਜ ਪੂਰੇ ਭਾਰਤ ਦੇ ਵਿੱਚ ਸ਼ਾਂਤਮਈ ਰੋਸ ਪ੍ਰਦਰਸ਼ਨ, ਟਰੈਕਟਰ ਮਾਰਚ ਅਤੇ ਡਬਲਯੂ ਟੀ ਓ ਤੇ ਕੇਂਦਰ ਸਰਕਾਰ ਦੇ ਅੱਜ ਇੱਥੇ ਉਹਨਾਂ ਦੇ ਸੱਦੇ ਦਾ ਅੰਨਦਾਤਾ ਕਿਸਾਨ ਵੱਲੋਂ ਪੁਤਲੇ ਫੂਕੇ ਜਾਣਗੇ।
ਜਿਹੜਾ ਅੱਜ ਤੁਸੀਂ ਟਰੈਕਟਰ ਮਾਰਚ ਕੱਢ ਰਹੇ ਹੋ, ਟਰੈਕਟਰ ਮਾਰਚ ਸ਼ਾਂਤਮਈ ਤਰੀਕੇ ਨਾਲ ਕੀਤਾ ਜਾਏਗਾ ਕਿ ਰੋਡ ਵੀ ਬੰਦ ਕੀਤਾ ਜਾਏਗਾ?
ਨਹੀਂ, ਕੋਈ ਰੋਡ ਬੰਦ ਨਹੀਂ ਕਰਨਾ, ਕਿਸੇ ਰਾਹਗੀਰ ਨੂੰ, ਅਸੀਂ ਸੰਗਤ ਨੂੰ ਪਰੇਸ਼ਾਨ ਨਹੀਂ ਕਰਨਾ। ਕੇਵਲ ਸਾਡਾ ਸ਼ਾਂਤਮਈ ਪੀਸਫੁਲੀ ਇਹ ਅੱਜ ਦਾ ਟਰੈਕਟਰ ਮਾਰਚ ਸੀ ਤੇ ਨਾਲ ਸ਼ਾਂਤਮਈ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਕੇਵਲ ਸਾਡਾ ਇੱਕ ਮੈਸੇਜ ਹੈ, ਜਿਹੜੀ ਸਾਊਦੀ ਅਰਬ ਦੇ ਵਿੱਚ ਅੱਜ ਡਬਲਯੂ ਟੀ ਓ ਦੀ ਮੀਟਿੰਗ ਚੱਲ ਰਹੀ ਹੈ, ਉਹਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹ ਜਿਹੜੀ ਕਿਸਾਨ ਮਾਰੂ ਨੀਤੀਆਂ ਨੇ, ਇਹ ਜਿਹੜੀ ਨੇ ਪੂਰੇ ਭਾਰਤ, ਪੂਰੇ ਵਰਲਡ ਦੇ ਵਿੱਚ ਇਹ ਲਾਗੂ ਕੀਤੀਆਂ, ਇਹਨੂੰ ਰੱਦ ਕਰੇ, ਨਹੀਂ ਇਹ ਪੂਰੇ ਵਰਲਡ ਦੇ ਵਿੱਚ ਇਹ ਇੱਕ ਵਿਸ਼ਵ ਯੁੱਧ ਦਾ ਕਾਰਨ ਬਣ ਸਕਦਾ। ਸੋ ਭਾਰਤ ਸਰਕਾਰ ਨੂੰ ਵੀ ਅਸੀਂ ਚੇਤਾਵਨੀ ਦਿੰਦੇ ਹਾਂ ਤੇ ਅਪੀਲ ਵੀ ਕਰਦੇ ਹਾਂ, ਜਿਹੜੇ ਅੱਜ ਹਾਲਾਤ ਬਣੇ ਆ ਕਿਸਾਨਾਂ ਦੇ ਉੱਤੇ, ਕਿਸ ਤਰ੍ਹਾਂ ਸਾਡੀ ਸਰਕਾਰ ਹੀ ਸਾਡੀ ਵੋਟਾਂ ਲੈ ਕੇ ਹੀ ਕਿਸ ਤਰ੍ਹਾਂ ਜ਼ਬਰ ਤਸ਼ੱਦਦ ਕਰ ਰਹੀ ਹੈ, ਜਿਵੇਂ ਅਸੀਂ ਪਤਾ ਨਹੀਂ ਕਿਹੜੇ ਮੁਲਕ ਤੋਂ ਆਏ, ਕਿੱਥੋਂ ਦੇ ਨਾਗਰਿਕ ਹਾਂ ਅਸੀਂ, ਤੇ ਉਹ ਕਰ ਰਹੀ ਹੈ ਜ਼ਬਰ, ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹਾਂ ਔਰ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਡਬਲਯੂ ਟੀ ਓ ਜੋ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦਾ ਉਹ ਮੈਂਬਰ ਬਣਿਆ ਹੋਇਆ, ਉਹਦੇ ਚੋਂ ਬਾਹਰ ਆਵੇ ਤੇ ਤਾਂ ਕਿ ਜਿਹੜਾ ਭਾਰਤ ਹੈ ਸਾਡਾ ਖੁਸ਼ਹਾਲ ਹੋਵੇ ਤੇ ਸਾਡੀ ਏਕਤਾ ਤੇ ਅਖੰਡਤਾ ਬਣੀ ਰਵੇ।
ਕਿੱਦਾਂ ਦੇਖਦੇ ਹੋ ਜਿਹੜੇ ਕਿਸਾਨ ਆਪਣੀ ਮੰਗਾਂ ਲੈ ਕੇ, ਭਾਵੇਂ Shambhu Border ਦੀ ਗੱਲ ਕਰ ਲਈਏ ਜਾਂ ਖਨੌਰੀ ਬਾਰਡਰ ਦੀ ਗੱਲ ਕਰ ਲਈਏ, ਉੱਥੇ ਬੈਠੇ ਨੇ, ਔਰ ਜੇ ਹਰਿਆਣਾ ਸਰਕਾਰ ਦੀ ਗੱਲ ਕਰੀਏ ਤਾਂ ਕਈ ਜਿਹੜੇ ਕਿਸਾਨ ਹੈ ਜਿਨ੍ਹਾਂ ਦੀ ਮੌਤ ਵੀ ਹੋਈ ਔਰ ਕਈ ਕਿਸਾਨ ਜਿਹੜੇ ਗੰਭੀਰ ਜ਼ਖਮੀ ਵੀ ਹੋਏ ਨੇ।
ਸੋ ਇਹ ਅਤਿ ਨਿੰਦਣਯੋਗ ਜਗ ਯੋਗ ਹੈ ਕਿ ਜਿਹੜੀ ਸਾਡੀ ਮਾਨ ਸਰਕਾਰ ਹੈ, ਭਗਵੰਤ ਮਾਨ ਦੀ ਸਰਕਾਰ ਤੇ ਖੱਟਰ ਸਰਕਾਰ, ਇਹ ਦੋਨਾਂ ਨੇ ਰਲ ਕੇ ਇਹ ਜ਼ੁਲਮ ਕੀਤਾ ਕਿਸਾਨਾਂ ਦੇ ਉੱਤੇ।
ਨਿਹੱਥੇ ਕਿਸਾਨ ਆਪਣੀਆਂ ਅਧੂਰੀਆਂ ਮੰਗਾਂ ਮਨਵਾਉਣ ਦੇ ਲਈ ਜਦੋਂ ਦਿੱਲੀ ਵੱਲ ਨੂੰ ਕੂਚ ਕਰ ਰਹੇ ਸੀ, ਤੇਰਾਂ ਤਰੀਕ ਤੋਂ ਲੈ ਕੇ ਅੱਜ ਤੱਕ ਉਹ ਨਿਹੱਥੇ ਸ਼ਾਂਤਮਈ ਰੋਸ ਪ੍ਰਦਰਸ਼ਨ ਕਰ ਰਹੇ ਸੀ। ਕਿਸ ਤਰ੍ਹਾਂ ਉਹਨਾਂ ਨੇ, ਤੁਸੀਂ ਸਾਰਿਆਂ ਨੇ ਮੀਡੀਆ ਨੇ ਕਵਰ ਕੀਤਾ, ਤੁਹਾਡਾ ਧੰਨਵਾਦ ਹੈ। ਕਿਸ ਤਰ੍ਹਾਂ ਗ੍ਰੈਨ ਗ੍ਰਨੇਡ ਹੇਠ ਨਾਲ ਹਮਲੇ ਕੀਤੇ ਗਏ, ਡਰੋਨ ਦੇ ਰਾਹੀਂ ਕੀਤੇ ਗਏ, ਪਲਾਸਟਿਕ ਦੀ ਗੋਲੀਆਂ ਮਾਰੀ, ਡਾਂਗਾ ਫੇਰੀਆਂ, ਅਥਰੂ ਗੈਸ ਦੇ ਗੋਲੇ ਛੱਡੇ, ਐਸ ਆਰ ਆਰ ਰਾਈਫਲ ਹੈ ਜਿਹੜੀ ਭਾਰਤ ਦੀ ਸਭ ਤੋਂ ਵਧੀਆ, ਉਹਦੀ ਗੋਲੀਆਂ ਨਾਲ ਮਾਰੇ ਗਏ ਕਿਸਾਨ, ਕਈ ਸ਼ਹੀਦ ਹੋਏ, ਚਾਰ ਸੌ ਤੋਂ ਵੱਧ ਫੱਟੜ ਹੋਏ, ਜ਼ਖਮੀ ਹੋਏ। ਸੋ ਇਹ ਬਹੁਤ ਹੀ ਜ਼ਬਰ ਕੀਤਾ ਸਰਕਾਰ ਨੇ। ਸੋ ਇਹ ਇਹਦੇ ਵਿੱਚ ਮਾਨ ਸਰਕਾਰ ਵੀ ਓਨੀ ਦੋਸ਼ੀ ਹੈ। ਜੇ ਸਾਡੇ ਪੰਜਾਬ ਦੇ ਨੌਜਵਾਨਾਂ ਨੇ, ਕਿਸਾਨਾਂ ਨੇ ਬੈਰੀਕੇਡ ਦੀ ਜੇ ਪੱਟਣ ਲਈ ਉੱਥੇ ਜੇਬੀਸੀ, ਪੋਲੀਕੇਨ, ਬੁਲਟ ਪ੍ਰੂਫ ਮਸ਼ੀਨਾਂ ਮੰਗਾਈਆਂ ਤਾਂ ਉਹਨਾਂ ਦੇ ਤਿੰਨ ਸੌ ਦੋ ਦੇ ਪਰਚੇ ਦੇ ਦਿੱਤੇ ਰਾਜਪੁਰੇ ਦੀ ਪੁਲਿਸ ਨੇ। ਸੋ ਇਹਦੀ ਵੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਜਿਹੜੀ ਬਦਲਾਅ ਦੀ ਸਰਕਾਰ ਸੀ ਉਹਦੀ ਨਿੰਦਿਆ ਕਰਦੇ ਹਾਂ। ਕਿਸਾਨਾਂ ਦੀਆਂ ਵੋਟਾਂ ਲੈ ਕੇ ਤੇ ਕਿਸਾਨਾਂ ਤੇ ਪਰਚੇ ਦਰਜ, ਜਦ ਕਿ ਪਰਚੇ ਦਰਜ ਬਣਦੇ ਸੀਗੇ ਹਰਿਆਣਾ ਸਰਕਾਰ ਤੇ, ਖੱਟਰ ਸਰਕਾਰ ਤੇ, ਪੁਲਿਸ ਤੇ, ਜਿਹੜੀ ਸਾਡੀ ਹਦੂਦ ਦੇ ਵਿੱਚ ਆ ਕੇ ਸਾਡੇ ਉੱਪਰ ਗੋਲੀਆਂ ਮਾਰ ਕੇ ਹਮਲੇ ਕੀਤੇ ਆ। ਸੋ ਮਾਨ ਸਰਕਾਰ ਨੂੰ ਚਾਹੀਦਾ ਕਿ ਜਿਨ੍ਹਾਂ ਨੌਜਵਾਨਾਂ ਦੇ ਪਰਚੇ ਉਹਨਾਂ ਨੇ ਦਿੱਤੇ ਆ, ਸਾਡੇ ਜਿਹੜੇ ਜੇਬੀਸੀ ਮਸ਼ੀਨਾਂ ਲੈ ਕੇ ਗਏ ਸੀਗੇ, ਉਹਨਾਂ ਦੇ ਪਰਚੇ ਰੱਦ ਕਰੇ।
Subscribe to One India channel and never miss an update.